ਚਲੋ।
ਹਾਂਜੀ ਅਹ ਸਾਥੀਓ, ਸਾਡਾ ਮਕਸਦ ਸੀ ਅੱਜ ਦੀ ਵੀਡੀਓ ਬਣਾਉਣ ਦਾ ਕਿ ਸਾਡੇ ਨੌਜਵਾਨਾਂ ਨੂੰ, ਸਾਡੇ ਜਿਹੜੇ ਖਾਸ ਤੌਰ ਤੇ ਪੰਜਾਬ ਦੀਆਂ ਅਨੁਸੂਚਿਤ ਜਾਤੀਆਂ ਦੇ ਮੁੰਡੇ ਕੁੜੀਆਂ ਨੇ ਜਿਹੜੇ, ਉਹ ਆਪਦੇ ਕਾਰੋਬਾਰ ਚਲਾ ਸਕਦੇ ਆ। ਆਹ ਬਾਈ ਨੇ ਇੱਕ ਬਹੁਤ ਵਧੀਆ ਉਦਾਹਰਣ ਸੈੱਟ ਕੀਤੀ ਹੈ, ਇਸੇ ਕਰਕੇ ਸਾਡਾ ਇਹ ਮਕਸਦ ਸੀ ਦਿਖਾਉਣ ਦਾ। ਉਮੀਦ ਹੈ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੂਗੀ। ਜੇਕਰ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਬਾਈ ਦਾ ਨੰਬਰ ਦਿੰਨੇ ਆ, ਮਾਨਸਾ ਬੁਢਲਾਡੇ ਦੇ ਨੇੜੇ ਨੇੜੇ ਅਠਾਰਾਂ ਪਿੰਡਾਂ 'ਚੋਂ ਸਮਾਨ ਲੈ ਸਕਦੇ ਆ।
ਅਠਾਰਾਂ ਪਿੰਡਾਂ ਜੀ ਮੇਰੇ ਕੋਲ।
ਜੇ ਕਿਤੇ ਦੂਰ ਮੰਗਾਉਣਾ ਹੋਵੇ?
ਉੱਥੇ ਤਾਂ ਨਹੀਂ ਫਿਰ, ਜਿਹੜੇ ਮੇਰੇ ਕੋਲ ਅਠਾਰਾਂ ਪਿੰਡ ਨੇ ਜੀ, ਉਹਨਾਂ ਉਹਨਾਂ 'ਚ ਤਾਂ ਮੈਂ ਜਾਂਦਾ।
ਪਹੁੰਚ ਜੇ ਸਪੈਸ਼ਲੀ ਪਹੁੰਚ ਕਰਨੀ ਪੈ ਜੇ, ਕਰ ਦੋਗੇ? ਜੇ ਅਸੀਂ ਮੰਗਾਈਏ ਕੋਈ ਤੇ ਵੀ ਖਾਸ?
ਉੱਧਰ ਟਾਈਮ ਨਹੀਂ ਹੈਗਾ ਜੀ ਫਿਰ ਇੰਨਾ।
ਇਹ ਕਹਿੰਦੇ ਬਾਈ ਕਹਿੰਦੇ ਟਾਈਮ ਨਹੀਂ, ਆਉਣਾ ਹੀ ਪੈਣਾ ਹੈ।
ਹਾਂਜੀ ਹਾਂਜੀ
ਮਤਲਬ ਦੇਖੋ ਕਿੰਨੀ ਵਧੀਆ ਗੱਲ ਆ ਕਿ ਇਹਨਾਂ ਕੋਲੇ ਆਪਦੇ ਜਿਹੜੇ ਪੈਟ ਗਾਹਕ ਨੇ ਉਹਨਾਂ ਤੋਂ ਗਾਹਾਂ ਟਾਈਮ ਨਹੀਂ ਹੈਗਾ।
ਹਾਂਜੀ।
ਮਤਲਬ ਇੰਡਸਟਰੀ ਹੋਰ ਬਹੁਤ ਸਾਰੀ ਵਧਣ ਦੀ ਸੰਭਾਵਨਾਵਾਂ ਨੇ। ਸੋ ਦੋਸਤੋ, ਅਹ ਮੈਂ ਉਮੀਦ ਕਰੂੰਗਾ ਵੀ ਕਿ ਜਿਹੜੇ ਨੇੜੇ ਤੇੜੇ ਆ, ਜਦੋਂ ਵੀ ਆਉਂਦੇ ਆ, ਇਹ ਬਾਈ ਜੀਆਂ ਤੋਂ ਵਧੀਆ ਸਮਾਨ ਆ ਜਿਹੜਾ ਜ਼ਰੂਰ ਲੈ ਸਕਦੇ ਆ। ਹਾਂਜੀ ਬਾਈ ਜੀ, ਅਸੀਂ ਖੜੇ ਆ ਇਸ ਵਕਤ ਝੁਨੀਰ, ਅ, ਜ਼ਿਲ੍ਹਾ ਮਾਨਸਾ ਦੇ ਵਿੱਚ, ਤੇ ਅੱਜ ਦਾ ਇਸ ਦਾ ਪ੍ਰੋਗਰਾਮ ਆ ਜਿਹੜਾ ਸਾਡਾ, ਉਹ ਅਸੀਂ ਵਿਕਰਮ ਟਰੇਡਿੰਗ ਕੰਪਨੀ ਦੇ ਕੋਲੇ ਆਏ ਆ। ਬਾਈ ਵਿਕਰਮਜੀਤ ਸਿੰਘ ਤੇ ਇੱਧਰ ਨਾਲ ਮੇਰੇ ਪਿਤਾ ਜੀ ਖੜੇ ਆ, ਇਹ ਵਿਕਰਮ ਜੀਆਂ ਦੇ ਪਿਤਾ ਜੀ ਖੜੇ ਆ, ਤੇ ਇੱਧਰ ਦੋਸਤ ਇੱਕ ਬਾਈ ਹੋਰ ਹੈ ਨਾ। ਹੁਣ ਅ, ਵਿਕਰਮਜੀਤ ਸਿੰਘ ਦਾ ਕੰਮ ਕੀ ਹੈ ਬਾਈ ਦਾ ਸਾਰਾ ਜਿਹੜਾ ਕਾਰੋਬਾਰ ਇਹਨਾਂ ਦਾ ਬੜਾ ਵਧੀਆ। ਇਹ ਇੱਕ ਰੰਗਰੇਟੇ ਸਿੰਘ ਨੇ ਤੇ ਇਹਨਾਂ ਨਾਲ ਆਪਾਂ ਗੱਲ ਕਰਾਂਗੇ। ਇਹ ਹਲਦੀ ਮਿਰਚ ਮਸਾਲਾ ਨਾਲ ਤੇਲ ਸਰੋਂ ਦਾ ਤੇ ਨਾਲ ਬਣਾਉਂਦੇ ਨੇ ਹਨਾ। ਆਪਾਂ ਇਹਨਾਂ ਨਾਲ ਇਸ ਤੋਂ ਬਾਅਦ ਅਗਲੀ ਗੱਲਬਾਤ ਕਰਦੇ ਹਾਂ। ਹਾਂਜੀ ਵਿਕਰਮ ਜੀ, ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅਸੀਂ ਸਾਡੇ ਇੰਡੀਅਨ ਚੈਨਲ ਪੀਪਲ ਤੋਂ ਅਸੀਂ ਆਪ ਜੀ ਨਾਲ ਪਤਾ ਲੱਗਿਆ ਸਾਨੂੰ ਤੁਹਾਡੇ ਬ੍ਰਦਰ ਤੋਂ, ਮਾਸਟਰ ਜੀਆਂ ਤੋਂ, ਕਿ ਤੁਸੀਂ ਨਾਲ ਹਲਦੀ ਮਿਰਚ ਮਸਾਲੇ ਦਾ ਕੰਮ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਚਾਹੁੰਦਾ ਉਹ ਤੁਹਾਡਾ ਕਾਰੋਬਾਰ ਦੇਖਣਾ ਤੇ ਅਸੀਂ ਬਾਕੀ ਨੌਜਵਾਨਾਂ ਨੂੰ ਜਾਗਰੂਕ ਕਰਕੇ ਕਿ ਉਹ ਵੀ ਕਿਸ ਤਰ੍ਹਾਂ ਅੱਗੇ ਵੱਧ ਸਕਦੇ ਆ, ਉਹਦੇ ਸੰਬੰਧੀ ਆਪ ਜੀ ਦੀ ਅਸੀਂ ਇੰਟਰਵਿਊ ਕਰਨੀ ਚਾਹੁੰਦੇ ਹਾਂ ਤੇ ਤੁਹਾਡਾ ਜਿਹੜਾ ਛੋਟਾ ਜਿੰਨਾ ਕੰਮ ਹੈਗਾ ਉਹ ਸਾਨੂੰ ਦਿਖਾਓ।
ਹਾਂ ਠੀਕ ਹੈ ਜੀ, ਆ ਜਾਓ ਫਿਰ।
Thank you. ਹਾਂਜੀ।
ਆਪਾਂ ਮਸ਼ੀਨਾਂ ਦੇਖੀ। ਹਾਂ ਹਾਂ, ਵਾਪਸ ਆ ਜਾਓ, ਆ ਜਾਓ ਜੀ।
ਆ ਤੂੰ ਬਸ ਫੋਟੋਆਂ ਨਹੀਂ। ਆਜੋ ਆਜੋ, ਨਾਲ ਹੀ ਆਜੋ। ਉਹ ਸਪਲਾਈ। ਹਾਂਜੀ, ਆਹ ਬਾਈ ਗੱਡੀ ਹੈ ਜਿਹੜੀ ਹੈ ਨਾ।
ਹਾਂਜੀ, ਇਹ ਤੇ ਮੈਂ ਪਿੰਡਾਂ 'ਚ ਜਾਂਦਾ ਜੀ, ਬਾਹਰ ਸਪਲਾਈ ਕਰਦਾ।
ਅੱਛਾ, ਇਹ ਇਹਦੇ ਤੇ ਸਪਲਾਈ ਕਰਦੇ ਹੋ?
ਹਾਂਜੀ।
ਇਕੱਲੇ ਹੀ ਜਾਂਦੇ ਹੋ ਨਾਲ ਕਿਸੇ ਨੂੰ?
ਇਕੱਲੇ ਹੀ ਜਾਂਦੇ ਹੁੰਦੇ ਜੀ। ਹਾਂਜੀ।
ਹਾਂਜੀ, ਆਹ ਇੱਕ ਗੱਡੀ ਹੈ, ਇੱਕ ਉਹ ਗੱਡੀ ਪਰੇ ਖੜੀ।
ਉਹ ਤੇ ਮੈਂ ਬਾਹਰੋਂ ਸਮਾਨ ਲਿਆਉਣਾ ਹੁੰਦਾ ਜੀ, ਕੋਈ ਸਾਬਣ ਸੂਬਣ ਹੋਰ।
ਅੱਛਾ, ਇੱਧਰ ਕੀ ਕੁਛ ਤਿਆਰ ਕਰਦੇ ਹੋ ਤੇ ਕੀ ਕੁਛ ਇੱਥੇ ਬਣਦਾ?
ਇੱਥੇ ਜੀ ਆਪਾਂ ਆਹ ਸਰੋਂ ਹੈ ਜੀ ਤੇ
ਸਪੈਲਰ।
ਕੁਝ ਬੇਸਣ ਆਪ ਬਣਾਉਂਦੇ ਆ, ਮਿਰਚਾਂ ਹਲਦੀ ਆਪ ਬਣਾਉਂਦੇ ਆ ਜੀ।
ਅੱਛਾ, ਇਹ ਵੀ ਹਲਦੀ ਮਿਰਚ, ਇਹ ਸਪੈਲਰ ਤੇਲ ਕੱਢਣ ਦਾ।
ਆਹ ਹਾਂ, ਤੇਲ ਕੱਢਣ ਵਾਸਤੇ ਜੀ। ਇਹ ਸਰੋਂ ਦੇ ਵਿੱਚ ਤਹਾਂ ਚੜ ਜਾਂਦੀ ਹੈ, ਚੜਾ ਦਿੰਦੇ ਆ ਉੱਥੋਂ ਚੌਦਾਂ ਕੁਇੰਟਲ।
ਹੂੰ ਹੂੰ ਹੂੰ
ਉਹ ਤੋਂ ਬਾਅਦ ਫਿਰ ਮੈਨੂੰ ਚੱਕਣੀ ਨਹੀਂ ਪੈਂਦੀ, ਆਪਣੇ ਆਪ ਆਈ ਜਾਂਦੀ ਹੈ।
ਜੀ।
ਇਹ ਦੋ ਨੇ ਸਪੈਲਰ ਆਪਣੇ ਜੀ।
ਇਹ ਚੜਾਉਣੇ ਇੱਥੋਂ ਦੀ ਬੋਰੀਆਂ ਨਾਲ?
ਨਾ ਨਾ ਜੀ, ਇਹ ਪਟਾ ਲੱਗੇ ਇਹਦੇ ਵਿੱਚ, ਕੌਲੀ ਨਾਲ ਆਪ ਹੀ ਚੱਕਦੀ ਹੈ ਮੋਟਰ,
ਪਤਾ ਲੱਗਿਆ ਚੜ ਜਾਂਦੀ ਆਹ ਮਸ਼ੀਨ ਲੱਗੀ, ਮੋਟਰ।
ਅੱਛਾ, ਚੱਕ ਲੈਂਦੀ ਆਪਣੇ ਆਪ ਹੀ।
ਆਪ ਹੀ ਐ ਘੁੰਮਦਾ ਨਾ ਵਿੱਚ ਪਟਾ।
ਜੀ ਜੀ ਜੀ।
ਆਹ ਝਾਰਨਾ ਉੱਥੇ ਲੱਗ ਜਾਂਦਾ ਝਾਰਨਾ।
ਇੱਥੇ ਸਾਫ਼ ਕਰਕੇ ਇੱਥੋਂ ਉਧਰ ਜਾਂਦਾ।
ਹਾਂ,
ਠੀਕ ਹੈ
ਹਾਂ, ਸਾਫ਼ ਕਰਕੇ।
ਸਾਫ਼ ਕਰ ਕਰਕੇ ਝਾਰਨਾ ਇਹ ਉੱਧਰ ਸਿੱਟੀ ਜਾਂਦਾ ਜੀ, ਉੱਥੋਂ ਤਾਂ ਇਹ ਦੋ ਸਪੈਲਰ ਨੇ ਜੀ, ਇਕੱਠੇ ਹੀ ਚੱਲਦੇ ਆ।
ਹੂੰ। ਜੀ।
ਹਾਂਜੀ, ਜੇ ਕਹੋ ਤਾਂ ਆਪਾਂ ਦੇਖ ਚਲਾ ਦਿੰਦੇ ਨਾਲ ਤੁਹਾਡੀ ਵੀਡੀਓ।
ਠੀਕ ਹੈ ਜੀ। ਤੇ ਚਲੋ ਕੋਈ ਗੱਲ ਨਹੀਂ।
ਹਾਂ,
ਇੱਕ ਇਧਰ, ਅੱਛਾ ਹਾਂਜੀ, ਇਧਰ ਸ਼ਾਰਟ ਜ਼ਰੂਰ ਲੈ ਲਓ। Vikram trading company, Boha road, Jhunir, Mansa. ਬਾਈ ਅੱਛਾ ਅੱਛਾ ਜੀ, ਵੈਰੀ ਗੁੱਡ, ਸਾਰਾ ਬਾਈ ਵਿਕਰਮਜੀਤ ਸਿੰਘ, ਇਹਨਾਂ ਦੇ ਛੋਟੇ ਬ੍ਰਦਰ ਬਚਿੱਤਰ ਸਿੰਘ ਜੀ ਮੇਰੇ ਸਾਨੂੰ ਰਿਸ਼ਤੇਦਾਰ ਆ ਹਨੇ।
G S T number ਹੈਗਾ ਆਪਣੇ ਕੋਲੇ, ਵਧੀਆ ਸਾਰਾ ਕੁਛ, ਟੈਕਸ ਵੀ ਭਰਦੇ ਆਪਾਂ ਜੀ। ਵਕੀਲ ਆਉਂਦਾ ਸਾਨੂੰ ਤਿੰਨ ਮਹੀਨਿਆਂ ਤੋਂ। ਬਚੱਤਰ ਸਿੰਘ।
ਸਾਡੀ ਭੈਣ ਵਿਆਹੀ ਹੈ ਇਸ ਘਰੇ, ਵੀਰ ਦੇ ਛੋਟੇ ਭਰਾ ਨੂੰ ਹੁਣ ਤੇ ਅਸੀਂ ਦੇਖਣ ਆਏ ਆ। ਅੱਜ ਕੁਦਰਤੀ ਬੜਾ ਸਮਾਂ ਲੱਗਿਆ ਸੀ ਬਾਈਆਂ ਨੂੰ, ਅੱਗੇ ਮੌਕਾ ਨਹੀਂ ਸੀ ਮਿਲ ਰਿਹਾ ਦੇਖਣ ਦਾ, ਤੇ ਅੱਜ ਇਹਨਾਂ ਦਾ ਸਾਰਾ ਕੰਮ ਆ। ਅੱਛਾ, ਜਿਹੜੀ ਸਾਬਣ ਹੈ ਜੀ, ਤੁਸੀਂ ਇਹ ਵੀ ਬਣਾਉਂਦੇ ਹੋ ਨਾਲ?
ਹਾਂਜੀ। ਨਾ ਜੀ, ਇਹ ਬਣਿਆ ਬਣਾਇਆ ਲਿਆਉਂਦੇ ਚਿੱਟਾ।
ਬਲੌਕ ਆਉਂਦੇ ਵੱਡੇ।
ਹਾਂ, ਉਹਨੂੰ ਕੱਟ ਲੈਂਦੇ ਆ ਬਸ।
ਠੀਕ ਹੈ।
ਇਹ ਕੱਪੜੇ ਧੋਣ ਵਾਲੀ ਸਾਬਣ।
ਇਹ ਜਿਵੇਂ ਹੁਣ ਕਾਲੀ ਜੀ ਸਾਬਣ ਆ ਜੀ, ਤੇ ਇਹ ਥੋੜਾ ਜਿਹਾ।
ਨਹੀਂ ਨਹੀਂ, ਕਾਲੀ ਨਹੀਂ, ਇਹ ਪਿਓਰ ਆ ਜਮਾ ਜੀ, ਨਰੋਲ।
ਅੱਛਾ, ਇਹਨਾਂ ਨੂੰ।
ਹਾਂ, ਹਰਿਆ ਹਰਾ ਹਰੀ ਆ ਪੂਰੀ ਹੈ ਸਾਬਣ ਜੀ, ਇਹੀ ਵਿਕਦੀਆਂ ਹੋਰ ਬਸ ਵੱਧ ਤੋਂ ਵੱਧ।
ਅੱਛਾ ਜੀ। ਤੁਸੀਂ ਪਿੱਛੇ ਹੋ ਜਾਓ ਇੱਥੇ, ਤੁਸੀਂ ਨਾ ਆਓ ਇੱਧਰ ਨੂੰ।
ਹਾਂਜੀ, ਤੇ ਇੱਕ ਆਪਣੇ ਮਿਰਚਾਂ ਵਧੀਆ ਨਹੀਂ ਮਿਲਦੀਆਂ ਹੁੰਦੀਆਂ ਜੀ ਆਮ ਮਾਰਕੀਟ ਚਲੋ, ਤੇ ਮੈਂ ਆਪ ਵੀ ਨਾ ਜੀ ਵਧੀਆ ਤੇ
ਤੇ ਹੋਰ ਕੀ ਕੁਛ? ਹਾਂਜੀ ਹਾਂਜੀ। ਤੁਸੀਂ ਕਿਹੜੀ ਮਿਰਚ ਵਰਤਦੇ ਹੋ ਤੁਸੀਂ, ਗੰਟੂਰ ਦੀ ਜਾਂ ਤੇਜਾ ਵਰਤ?
ਗੰ ਹਾਂ, ਤੇਜਾ ਤੇ ਗੰਡੂਰ ਦੋ ਇੱਕ ਇੱਕ ਬੋਰੀ ਰਲਾ ਲੈਂਦੇ ਆ ਦੋਨਾਂ ਦੀ, ਤੇਜਾ ਤੇ ਗੰਡੂਰ।
ਤੇ ਹਲਦੀ ਕਿਹੜੀ?
ਹਲਦੀ ਜੀ ਪੰਜ ਸੌ ਉਹ ਹੈ ਆਪਣੀ, ਪੰਜ ਸੌ ਪਚਵੰਜਾ ਨੰਬਰ ਹੈ,
ਰੋਡ ਫਲੀ ਜਾਂ ਦੂਸਰੀ ਆਉਂਦੀ ਆ?
ਅਦਿੱਤਿਆ ਦੀ ਹੈ ਇਹ ਫਲੀ, ਅਦਿੱਤਿਆ ਕੰਪਨੀ, ਪੰਜ ਸੌ ਪਚਵੰਜਾ ਨੰਬਰ ਹੈ।
ਅੱਛਾ ਅੱਛਾ। ਹੂੰ।
ਹਾਂਜੀ, ਤੇ ਉਹ ਪੀ ਲੈਂਦੇ ਆ ਬਸ ਜੀ ਉਹ, ਤੇ ਮਸਾਲਾ ਆਪ ਬਣਾਉਂਦੇ ਆ ਗਰਮ ਆਪਾਂ।
ਤੇ ਠੀਕ ਹੈ।
ਹਾਂਜੀ, ਖਲ ਵਧੀਆ ਬਣ ਜਾਂਦੀ ਹੈ ਜੀ ਇੱਥੇ।
ਅੱਛਾ, ਖਲ ਵੀ ਤਿਆਰ ਕਰਦੇ ਹੋ।
ਹਾਂ, ਨਾਲ ਫਿਰ ਸਰੋਂ ਦਾ ਤੇਲ ਬਣਦਾ, ਖਲ ਵੀ ਬਣੂਗੀ ਜੀ।
ਬਾਈ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਕੰਮ 'ਚ?
ਇਹ ਤਾਂ ਪੰਜ ਕੁ ਸਾਲ ਦੇ ਹੁਣ ਲਾਇਆ ਜੀ, ਮੈਂ ਸੋਲਾਂ ਸਾਲ ਹੋ ਗਏ ਮੈਨੂੰ।
ਪਹਿਲਾਂ ਕੱਲਾ ਕਾਹਦਾ ਕਾਹਦਾ ਕੰਮ ਕਰਦੇ ਸੀ?
ਪਹਿਲਾਂ ਜੀ ਸਕੂਲ ਵੈਨਾਂ 'ਚ ਸੀਗੀਆਂ ਆਪਣੇ ਕੋਲੇ।
ਬੈਨਾਂ।
ਸਕੂਲ ਵੈਨ ਵੀ ਸੀ ਤੇ ਨਾਲ ਉਹਦੇ ਇਹ।
ਹਾਂ, ਦੋ ਵੈਨਾਂ ਸੀ। ਨਾ, ਉਹ ਤੋਂ ਬਾਅਦ ਚ ਲਾਇਆ ਫਿਰ।
ਆਹ ਕਿੰਨਾ ਟਾਈਮ ਹੋ ਗਿਆ ਇੰਡਸਟਰੀ ਸ਼ੁਰੂ ਕੀਤੀ ਨੂੰ?
ਇਹ ਜੀ ਹੋ ਗਿਆ ਦਸ ਕੁ ਸਾਲ ਹੋ ਗਏ ਜੀ।
ਅੱਛਾ, ਤੇ ਇਹਦੀ ਕੁੱਲ ਲਾਗਤ ਕਿੰਨੀ ਕੁ ਹੋਣੀ ਹੈ ਤੁਹਾਡੀ
ਹਾਂਜੀ, ਇਹਦੀ ਲਾ ਲਓ ਜਦੋਂ ਹੈ ਪੰਜ ਕੁ ਲੱਖ ਰੁਪਈਆ ਲੱਗ ਗਿਆ ਸੀ ਮੇਰਾ ਉਦੋਂ
ਸਟਾਰਟ ਸਟਾਰਟਿੰਗ ਤੇ?
ਆਹ ਮਸ਼ੀਨਾਂ ਮਸ਼ੀਨਾਂ ਤੇ ਪੰਜ ਕੁ ਲੱਖ ਰੁਪਈਆ ਲੱਗ ਗਿਆ ਸੀ।
ਅੱਛਾ, ਪੰਜ ਕੁ ਲੱਖ ਦੀਆਂ।
ਹਾਂਜੀ, ਤੇ ਕਨੈਕਸ਼ਨ ਮਿਲ ਗਿਆ ਸੀ ਲੱਖ ਕੁ ਰੁਪਏ ਦਾ।
ਹੂੰ, ਤਾਂ ਫਿਰ ਹੌਲੀ ਹੌਲੀ
ਹਾਂਜੀ, ਤੇ ਬਸ ਉਦੋਂ ਛੇ ਕੁ ਲੱਖ ਰੁਪਈਆ ਲੱਗ ਗਿਆ ਸੀ।
ਹੂੰ ਸਹਿਜੇ ਸਹਿਜੇ ਚੱਲ ਪਿਆ ਕੰਮ।
ਹਾਂ, ਹੌਲੀ ਹੌਲੀ ਚੱਲੀ ਗਿਆ ਫਿਰ। ਪਹਿਲਾਂ ਇੰਜਣ ਤੇ ਚਲਾਈ ਸੀ ਚੱਕੀ ਜੀ ਇਕੱਲੀ।
ਠੀਕ ਹੈ। ਅੱਛਾ, ਆਟਾ ਚੱਕੀ।
ਹਾਂ, ਨਾ ਉਹ
ਹਾਂ
ਅੱਛਾ, ਕੱਲੇ ਹਲਦੀ ਮਿਰਚ ਤੋਂ ਹੀ ਚਲਾਇਆ ਤੁਸੀਂ,
ਮਿਰਚਾਂ ਪੀਹਣ ਵਾਲੀ ਹਲਦੀ ਪਹਿਲਾਂ ਤੇ ਮਿਰਚਾਂ।
ਹਾਂ, ਇੰਜਨ ਇੰਜਨ ਸੀ
ਆਟੇ ਵਾਲਾ ਨਹੀਂ ਹੈ?
ਹਾਂਜੀ, ਨਾ।
ਪਹਿਲਾਂ, ਇੰਜਨ ਸੀਗਾ ਜੀ ਪੀਟਰ।
ਠੀਕ ਹੈ।
ਹਾਂਜੀ,
ਹੋਰ ਤੁਸੀਂ ਕੀ ਕੀ ਸੇਲ ਕਰਦੇ ਹੋ?
ਸਰਫ ਹੋ ਗਿਆ ਜੀ, ਘਿਓ, ਸਰੋਂ ਦਾ ਤੇਲ ਹੋ ਗਿਆ ਜੀ ਦੇਖੋ, ਤੇ ਭਾਂਡੇ ਵਾਲੀਆਂ ਸਾਬਣਾਂ ਨਹਾਉਣ ਵਾਲੀਆਂ।
ਹੂੰ ਹੂੰ ਤੇਲ ਦੀ ਤੁਹਾਡੀ ਕੀ ਗਰੰਟੀ ਹੈ ਸਰੋਂ ਦੇ ਦੀ?
ਬਸ ਗਰੰਟੀ ਹੈ ਜੀ ਇਹਦਾ, ਸਸਤਾ ਪੂਰਾ ਹੀ ਨਹੀਂ ਆਉਂਦਾ ਜੀ ਤੇਲ।
ਕੀ ਰੇਟ ਰੂਟ ਪੈਂਦਾ ਆਪਣਾ ਤੇਲ?
ਇੱਕ ਸੌ ਅੱਸੀ ਵੇਚਦਾ ਜੀ ਹੁਣ ਕਿੱਲੋ ਦੇ ਹਿਸਾਬ ਨਾਲ।
ਜੀ ਜੀ।
ਹਾਂਜੀ, ਇੱਕ ਸੌ ਅੱਸੀ ਅੱਜ ਦਾ ਭਾਅ, ਤੇ ਮਾਰਕੀਟ 'ਚ ਸਮਝ ਲਓ ਵੀ ਬਹੱਤਰ ਤਿਹੱਤਰ ਰੁਪਏ ਭਾਅ ਇੱਕ ਸੌ
ਹਾਂ, ਆਪਣਾ ਪਿਓਰਿਟੀ ਦਾ।
ਥੋਕ ਦੇ ਭਾਅ ਨੇ, ਪਿਓਰ ਦੇ।
ਅੱਛਾ, ਹੂੰ, ਤੁਸੀਂ ਰਿਟੇਲ ਦੇ ਉਹ ਫਿਰ ਉਹਨਾਂ ਦਾ ਫਿਰ ਉਹਨਾਂ ਕੁ ਤਾਂ ਬਣਦਾ ਹੀ ਹੈ, ਹਨਾ।
ਹਾਂਜੀ, ਤੇ ਹਾਂ, ਇੱਕ ਸੌ ਅੱਸੀ ਵੇਚਦਾ। ਹਾਂਜੀ ਹਾਂਜੀ ਹਾਂਜੀ।
ਹੂੰ। ਸੋ ਦੋਸਤੋ, ਬਾਈ ਨੇ ਬਹੁਤ ਥੋੜੇ ਸਮੇਂ 'ਚ ਬਹੁਤ ਕੀਮਤੀ ਗੱਲਾਂ ਦੱਸੀਆਂ। ਸਭ ਤੋਂ ਵੱਡੀ ਗੱਲ ਆ ਕਿ ਬਾਈ ਨੇ ਮੈਟ੍ਰਿਕ ਕਰਨ ਤੋਂ ਬਾਅਦ, ਪਲੱਸ ਟੂ ਕਰਨ ਤੋਂ ਬਾਅਦ ਹੋਰ ਵੀ ਕਾਰੋਬਾਰ ਕੀਤੇ ਛੋਟੇ ਛੋਟੇ, ਔਰ ਉਸ ਤੋਂ ਬਾਅਦ ਇੱਧਰ ਆ ਗਏ ਔਰ ਹੁਣ ਇਹ ਬਹੁਤ ਸਫਲ, ਪਤਾ ਲੱਗ ਜਾਂਦਾ ਹੁੰਦਾ ਬੰਦੇ ਦੀ ਸਫਲਤਾ ਦਾ ਕੰਮ ਚੱਲਦਾ, ਕਈ ਦਸ ਸਾਲਾਂ ਤੋਂ ਜਿਹਦਾ ਕੰਮ ਚੱਲ ਰਿਹਾ, ਰਨਿੰਗ ਹੋ ਰਿਹਾ। ਬਚਿੱਤਰ ਸਿੰਘ ਤੁਹਾਡੀ ਗੱਲ ਕਰਦੇ ਰਹਿੰਦੇ ਨੇ ਤੇ ਮੈਂ ਇਹਨੂੰ ਕਈ ਵਾਰੀ ਕਿਹਾ ਵੀ ਸੀ ਕਿ ਮਾਸਟਰ ਜੀ ਜਦੋਂ ਆਏ ਤੁਸੀਂ ਵੀਡੀਓ ਬਣਾਇਓ ਬਾਈ ਦੀ, ਦਿਖਾਇਓ ਲੋਕਾਂ ਨੂੰ, ਕਿਉਂਕਿ ਆ ਸਾਡਾ ਮਿਸ਼ਨ ਆ ਕਿ ਆਪਣੇ ਸਮਾਜ ਦੇ ਨੌਜਵਾਨ ਵੀ ਮੁੰਡਿਆਂ ਨੂੰ ਹਨਾ ਵੀ ਕੇਰਾਂ ਸਟਾਰਟ ਕਰਨ, ਛੋਟੇ ਛੋਟੇ ਕੰਮ ਸ਼ੁਰੂਆਤ ਕਰਨ, ਫਿਰ ਹੌਲੀ ਹੌਲੀ ਵੱਧ ਜਾਂਦਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ,
ਜਿਵੇਂ ਤੁਸੀਂ ਵੀ ਦੱਸਿਆ ਸੀ, ਕਹਿੰਦੇ ਪਹਿਲਾਂ ਹਲਦੀ ਮਿਰਚ ਤੋਂ ਸ਼ੁਰੂ ਕੀਤਾ ਸੀ, ਫਿਰ ਨਾਲ ਅੱਗੇ ਵਧਾਇਆ।
ਠੀਕ ਹੈ ਜੀ। ਹਾਂਜੀ
ਸੋ ਬਹੁਤ ਵਧੀਆ ਲੱਗਿਆ। ਇਹਨਾਂ ਨੇ ਝਾੜੂ ਵੀ ਰੱਖੇ ਨੇ, ਲੀਸਾ ਪੋਲ ਵਗੈਰਾ, ਸਰਫ, ਸਾਬਣ, ਟਾਈਡ ਵਗੈਰਾ ਹਨਾ, ਹੋਰ ਕਾਫੀ ਕੁਛ ਹੈ ਜਿਹੜੀਆਂ ਨਿੱਤ ਵਰਤੋਂ ਦੀਆਂ ਚੀਜ਼ਾਂ ਨੇ।
ਹਾਂਜੀ ਹਾਂਜੀ
ਵੱਡਾ ਸਮਾਜ ਆ ਸਾਡਾ। ਜੇ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜਿਹੜਾ ਤੇਤੀ ਪਰਸੈਂਟ ਸਾਡੀ ਆਬਾਦੀ ਹੈ, ਪੈਂਤੀ ਪਰਸੈਂਟ, ਤਾਂ ਸਵਾ ਕਰੋੜ ਲੋਕਾਂ ਦੇ ਵਿੱਚੋਂ ਅਸੀਂ ਸਿੱਧਾ ਹੀ ਇੱਕ ਸੌ ਸੌ ਮਤਲਬ ਇੱਕ ਕਰੋੜ ਤੋਂ ਉੱਪਰ ਦੀ ਆਬਾਦੀ ਸਾਡੀ ਹੈਗੀ ਹੈ ਪੰਜਾਬ 'ਚ ਐਸਸੀ ਲੋਕਾਂ ਦੀ, ਪਰ ਇੰਡਸਟਰੀ ਨਹੀਂ ਹੈ।
ਹਾਂਜੀ,
ਮਾਲਵੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਐਸਸੀ ਭਾਈਚਾਰਾ ਰਹਿੰਦਾ ਔਰ ਸਾਰੀਆਂ ਚੀਜ਼ਾਂ ਆਹੀ ਵਰਤਦੇ ਆ। ਤੇ ਜੇਕਰ ਅਸੀਂ ਐ ਤੁਹਾਡੇ ਵਾਂਗੂ ਹੋਰ ਦੇਖ ਕੇ ਵੀਰ ਐ ਕੰਮ ਚਲਾ ਲੈਣਾ, ਛੋਟੇ ਛੋਟੇ ਵਹੀਕਲ ਲੈ ਕੇ ਨਾ, ਤੇ ਉਹ ਕਾਫੀ ਸਾਡਾ ਪੈਸਾ ਸਮਾਜ ਦਾ
ਠੀਕ ਹੈ।
ਹਾਂ, ਆਪਾਂ ਅੱਗੇ
ਸਾਡੇ ਕੋਲ ਆਉਣ ਲੱਗ
ਹਾਂਜੀ
ਵਧ ਗਏ
ਜੇ।
ਹਾਂਜੀ।
ਆਪਣਾ ਤੋਂ।
ਅੱਛਾ, ਤੁਹਾਡੇ ਨਾਲ ਸਹਾਇਕ ਕਹੇ ਨੇ ਜੀ ਕੰਮ ਕਰਦੇ ਹੋਰ ਕੋਈ
ਇੱਕ ਮੇਰੇ ਘਰ ਵਾਲੀ ਹੈ ਜੀ, ਇੱਕ ਹੋਰ ਲੇਡੀ, ਹਾਂਜੀ, ਉਹਨਾਂ ਰੱਖੇ ਹੋਏ।
ਲੇਡੀਜ਼ ਹੈ? ਅੱਛਾ, ਦੋ ਜਣੇ,
ਹਾਂ, ਦੋ ਘੰਟੇ ਹੁੰਦੇ ਆ ਹੱਥ ਅਸਮਾਨ ਧਰਨ ਜੀ।
ਠੀਕ ਹੈ, ਪਾਰਟ ਟਾਈਮ ਹੀ ਹੈ ਬਸ।
ਹਾਂ, ਬਸ ਬਾਕੀ ਮੈਂ ਹੀ ਤਿਆਰ ਕਰਦਾ ਫਿਰ ਇਹ ਤਾਂ।
ਵੈਰੀ ਗੁੱਡ। ਹੋਰ ਕੁਛ
ਹਾਂਜੀ, ਆ ਕੇ ਹੁਣ ਮੈਂ
ਅੱਛਾ ਜੀ, ਤੁਹਾਡੀ ਇਹ
ਬਹੁਤ
ਚਲਾਉਂਗਾ ਸਪੈਲਰ, ਹੁਣ ਹੱਥ ਨੇ ਜੀ,
ਜਗ੍ਹਾ ਕਿੰਨੀ ਹੈ ਜੀ?
ਵਾਹ ਜੀ ਵਾਹ।
ਅੱਠ ਨੌ ਵਜੇ ਤੱਕ ਚਲਾ ਦੂੰਗਾ।
ਹੋਰ ਵੀ ਵਧੀਆ ਗੱਲ ਆ ਕਿ ਬਾਈ ਕਹਿੰਦੇ ਅਸੀਂ
ਇਹ ਜਗ੍ਹਾ ਕਿੰਨੀ ਹੈ ਜੀ ਮੈਂ ਕਿਹਾ ਤੁਹਾਡੀ?
ਜਗ੍ਹਾ ਤਾਂ ਜੀ ਬਸ
ਆਹ ਜੀ ਦੇਖੋ, ਸਤਾਈ ਕੁ ਫੁੱਟ ਦਾ ਇੱਥੋਂ ਇਹ ਇੰਨਾ ਕੁ ਚੌੜਾ ਜੀ।
ਨਹੀਂ, ਸਾਰ ਕੋਈ ਟੋਟਲ
ਅੱਧੀ
ਸਾਰਾ ਪ੍ਰੋਪਰ
ਵਿੱਚੇ
ਇਹ ਅੱਸੀ ਫੁੱਟ ਹੈ ਜੀ ਇਹ ਲੰਬਾ।
ਟੋਟਲ
ਹੂੰ
ਉਹ ਵਿਸਵਿਆਂ ਦੇ ਵਿੱਚ ਆਪਣਾ।
ਬਸ ਅੱਧੀ ਅੱਧੀ ਕਨਾਲ।
ਦੁਬਾਰਾ ਸਟਾਰਟ ਹੋ ਗਈ।
ਉਹਦਾ ਹੋ ਜੀ ਦੂਰੀ ਯਾਰ।
ਹਾਂ ਹਾਂ ਹਾਂ।
ਚਲੋ ਜੀ।
ਹਾਂਜੀ ਸਾਥੀਓ, ਸਾਡਾ ਮਕਸਦ ਸੀ ਅੱਜ ਦੀ ਵੀਡੀਓ ਬਣਾਉਣ ਦਾ ਕਿ ਸਾਡੇ ਨੌਜਵਾਨਾਂ ਨੂੰ, ਸਾਡੇ ਜਿਹੜੇ ਖਾਸ ਤੌਰ ਤੇ ਪੰਜਾਬ ਦੀਆਂ ਅਨੁਸੂਚਿਤ ਜਾਤੀਆਂ ਦੇ ਮੁੰਡੇ ਕੁੜੀਆਂ ਨੇ ਜਿਹੜੇ, ਉਹ ਆਪਦੇ ਕਾਰੋਬਾਰ ਚਲਾ ਸਕਦੇ ਆ। ਆਹ ਬਾਈ ਨੇ ਇੱਕ ਬਹੁਤ ਵਧੀਆ ਉਦਾਹਰਣ ਸੈੱਟ ਕੀਤੀ ਹੈ, ਇਸੇ ਕਰਕੇ ਸਾਡਾ ਇਹ ਮਕਸਦ ਸੀ ਦਿਖਾਉਣ ਦਾ। ਉਮੀਦ ਹੈ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੂਗੀ। ਜੇਕਰ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਬਾਈ ਦਾ ਨੰਬਰ ਦਿੰਨੇ ਆ, ਮਾਨਸਾ ਬੁਢਲਾਡੇ ਦੇ ਨੇੜੇ ਨੇੜੇ ਅਠਾਰਾਂ ਪਿੰਡਾਂ 'ਚ ਸਮਾਨ ਲੈ ਸਕਦੇ।
ਅਠਾਰਾਂ ਪਿੰਡਾਂ ਜੀ ਮੇਰੇ ਕੋਲ।
ਜੇ ਕਿਤੇ ਦੂਰ ਮੰਗਾਉਣਾ ਹੋਵੇ,
ਉੱਥੇ ਤਾਂ ਨਹੀਂ ਫਿਰ, ਜਿਹੜੇ ਮੇਰੇ ਕੋਲ ਅਠਾਰਾਂ ਪਿੰਡ ਨੇ ਜੀ, ਉਹਨਾਂ ਉਹਨਾਂ 'ਚ ਤਾਂ ਮੈਂ ਜਾਂਦਾ।
ਪਹੁੰਚ ਜੇ ਸਪੈਸ਼ਲੀ ਪਹੁੰਚ ਕਰਨੀ ਪੈ ਜੇ, ਕਰ ਦੋਗੇ? ਜੇ ਅਸੀਂ ਮੰਗਾਈਏ ਕੋਈ ਤੁਹਾਡੀ ਖਾਸ?
ਉੱਧਰ ਟਾਈਮ ਨਹੀਂ ਹੈਗਾ ਜੀ ਫਿਰ ਇੰਨਾ।
ਇਹ ਕਹਿੰਦੇ ਬਾਈ ਕਹਿੰਦੇ ਟਾਈਮ ਨਹੀਂ, ਆਉਣਾ ਹੀ ਪੈਣਾ ਹੈ।
ਹਾਂਜੀ ਹਾਂਜੀ
ਮਤਲਬ ਦੇਖੋ ਕਿੰਨੀ ਵਧੀਆ ਗੱਲ ਆ ਕਿ ਇਹਨਾਂ ਕੋਲੇ ਆਪਦੇ ਜਿਹੜੇ ਪੈਟ ਗਾਹਕ ਨੇ ਉਹਨਾਂ ਤੋਂ ਗਾਹਾਂ ਟਾਈਮ ਨਹੀਂ ਹੈਗਾ।
ਹਾਂਜੀ,
ਮਤਲਬ ਇੰਡਸਟਰੀ ਹੋਰ ਬਹੁਤ ਸਾਰੀ ਵਧਣ ਦੀ ਸੰਭਾਵਨਾਵਾਂ ਨੇ। ਸੋ ਦੋਸਤੋ, ਮੈਂ ਉਮੀਦ ਕਰੂੰਗਾ ਵੀ ਕਿ ਜਿਹੜੇ ਨੇੜੇ ਤੇੜੇ ਆ, ਜਦੋਂ ਵੀ ਆਉਂਦੇ ਆ, ਇਹ ਬਾਈਆਂ ਤੋਂ ਵਧੀਆ ਸਮਾਨ ਆ ਜਿਹੜਾ ਜ਼ਰੂਰ ਲੈ ਸਕਦੇ ਆ। Thank you.
ਠੀਕ ਹੈ, ਧੰਨਵਾਦ।